ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਤਾਜ਼ੀ ਸੂਈ ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਆਪਣੇ ਇੱਥੇ ਆ ਕੇ ਤਸੱਲੀ ਕਰਕੇ ਚਵਾਈ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9855110755।
ਠੀਕ ਆ। ਤੇ ਅੱਜ ਹੈਗੀਆਂ ਆਪਣੇ ਕੋਲ ਦੋ ਹਨਾ?
ਹਾਂਜੀ, ਦੋ।
ਇੱਕ ਬੱਚੇ ਵਾਲੀ ਤੇ ਇੱਕ ਬਿਨਾਂ ਬੱਚੇ ਤੋਂ।
ਇੱਕ ਬਿਨਾਂ ਬੱਚੇ ਤੋਂ ਤਿੱਲੜ ਆ, ਇੱਕ ਥਾਂ ਚੋਂ ਧਾਰਾਂ 15 ਗਾਉਂਦੀਆਂ।
ਅੱਛਾ।
ਤੇ ਟੀਕਾ ਲੱਗੇ ਨੂੰ ਇਹਨੂੰ 10 ਦਿਨ ਹੋ ਗਏ ਆ।
ਅੱਛਾ, ਚਲੋ ਬਾਅਦ ਚ ਵਿਖਾਉਂਦੇ ਆ ਤੇ ਪਹਿਲਾਂ ਫਿਰ ਆਹੀ ਜਰਸੀ ਦਿਖਾਈ ਹੈ ਨਾ।
ਹਾਂਜੀ। ਹਾਂਜੀ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਕੱਲ ਪਰਸੋਂ ਸ਼ਾਮੀ ਸੂਈ ਜੇ।
ਅੱਛਾ, ਪਰਸੋਂ ਸ਼ਾਮ ਦੀ ਸੂਈ ਹੈ ਤੇ ਚੰਗੀ ਤਿਆਰ ਹੋਈ ਆ ਥੱਲਿਓਂ।
ਹਾਂਜੀ।
ਆਹ ਦੇਖ ਸਕਦੇ ਹਵਾਨਾ ਪਿੱਛੇ ਤੋਂ ਲੈ ਕੇ ਗਾਂਹ ਤੱਕ ਚੰਗਾ, ਤੇ ਬਾਕੀ ਥਣ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ ਹੈ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਤੇ ਬੱਚਾ ਕੀ ਜਿਹਦੇ ਮਗਰ?
ਵੱਛਾ ਜੀ।
ਮਗਰ ਇਹਦੇ ਬੱਚਾ ਹੈ। ਹਾਂ ਦੇਖ ਸਕਦੇ ਬਿਲਕੁਲ ਗਿੱਲਾ ਹੀ ਨਾੜੂ ਜਿਹੜਾ ਨਾਲ ਆ। ਤੇ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਇਹ ਵੀਰ ਜੀ 17 18 ਕੱਢੀ ਜਾਣਾ ਇਹਨੇ।
ਅੱਛਾ।
ਹਾਂਜੀ, ਕੱਦ ਕਾਠ ਆ, ਕਰ ਨੂੰ ਭਾਵੇਂ ਜੋ ਜਿੰਨਾ ਮਰਜ਼ੀ ਸੇਵਾ ਦਾ ਦੁੱਧ ਆ, ਜਿੰਨਾ ਮਰਜ਼ੀ ਲਈ ਚਲੋ।
ਹਾਂਜੀ ਹਾਂਜੀ ਹਾਂਜੀ, ਤੋਰ ਦੋ ਫਿਰ ਇੱਕ ਵਾਰੀ ਨੂੰ। ਬਾਕੀ ਥੱਲਿਓਂ ਚੰਗੀ ਬਣੀ ਆ। ਇਹ ਆ ਵੀ ਪੰਜਾਬ ਵਾਲੀ ਜਰਸੀ ਆ ਤੇ ਨਿੱਗਰ ਆ। ਲੈ ਜਾਓ ਵੀਰ ਜੀ।
ਥੱਲੇ ਆਪਾਂ ਦੇਖ ਸਕਦੇ ਹਾਂ ਚੰਗੀ ਬਣੀ ਹੈ।
ਬਾਕੀ ਛੋਟੀ ਨਹੀਂ ਇਹ, ਪੂਰੇ ਕੱਦ ਕਾਠ ਵਾਲੀ ਆ, ਬਰਾਬਰ ਇਹਦੇ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਕੋਈ 65 ਨਹੀਂ, ਕੋਈ 62 ਨਹੀਂ, 60 ਚੋਂ 2000 ਛੋਟ ਕਰਦਾ।
ਅੱਛਾ, 58,000 ਦੀ ਦੇ ਦੋਗੇ।
ਹਾਂਜੀ, ਕੋਈ ਫੋਨ ਲਾਵੇ ਹੋਰ ਮਾਣ ਤਾਣ ਹੋ ਜਾਏਗਾ ਮੌਕੇ।
ਠੀਕ ਹੈ ਜੀ। ਤੇ ਬਾਕੀ ਲਾਗੇ HF ਗਾਂ ਤੇ ਲਾਗੇ ਜਰਸੀ, ਦੋਵਾਂ ਦੇ ਕੱਦ ਇੱਕੋ ਜਿਹੇ ਹੀ ਆ ਜਿਹੜੇ। ਤੇ ਆਹ ਜਿਹੜੀ ਗਾਂ ਤੇ ਲੜਿਆ ਹਨਾ ਤਾਂ।
ਤੇ ਲੜਿਆ ਮਤਲਬ ਥਣ ਚੱਲਦਾ, ਉਹ 15-20 ਧਾਰਾਂ ਆਉਂਦੀਆਂ ਉਸ ਚੋਂ ਵੀ।
ਅੱਛਾ, ਠੀਕ ਆ,
ਹਾਂਜੀ, ਇਹ ਗਾਂ ਗੱਭਣ ਜਿਹਨੂੰ ਹੋਈ ਫਿਰ ਮਤਲਬ ਟਰੀਟਮੈਂਟ ਤੇ ਚੱਲ ਜੇਗਾ ਥਣ।
ਠੀਕ ਆ। ਤੇ ਹੁਣ ਦੁੱਧ ਕਿੰਨਾ ਇਹਦੇ ਕੋਲ
ਹੁਣ 13-14 ਲੀਟਰ ਤਿਆਰ ਆ। ਹਾਂਜੀ,
ਤਿਆਰ ਮੌਕੇ ਤੇ? ਬਿਲਕੁਲ ਠੀਕ ਆ। ਤੇ ਗਾਂ ਬਣੀ ਵੀ ਆ?
ਗਾਂ ਨੂੰ 10-12 ਦਿਨ ਹੋ ਗਏ, ਮੈਂ ਤਰੀਕ ਲਿਖੀ ਇਹਦੀ ਟੀਕਾ ਲੱਗੇ ਨੂੰ।
ਇਹ ਆ ਵੀ ਇਹ ਸੂਈ ਵੀ ਤੁਹਾਡੇ ਘਰੇ ਹੀ ਆ ਹਨਾ?
ਹਾਂਜੀ, ਘਰੇ ਹੀ ਸੂਈ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਮਤਲਬ ਇੱਕ ਮਹੀਨਾ ਤੇ 5-7 ਦਿਨ ਹੋਏ ਜੇ, 10 ਦਿਨ ਲਾਓ, ਇੱਕ ਮਹੀਨਾ 10 ਦਿਨ ਲਾਓ।
ਠੀਕ ਆ, ਠੀਕ ਆ। ਇਹ ਕਰੀ ਆਪਾਂ ਵੀਡੀਓ 'ਚ ਦਿਖਾਈ ਵੀ ਸੀ ਖਰੇ ਕਿ ਜਾਂ ਉਦਣ ਹੀ ਸੂਈ ਸੀ ਜਦੋਂ, ਤੇ ਇਹਦੀ ਵੱਛੀ ਵੀ ਉਦੋਂ ਆਪਾਂ ਦਿਖਾਈ ਸੀ ਹਨਾ?
ਹਾਂਜੀ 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 ਹਾਂਜੀ
ਠੀਕ ਆ। ਤੇ ਉਹ ਵੀ ਕੋਈ ਵੀਡੀਓ ਕੱਢ ਕੇ ਵੇਖ ਸਕਦਾ ਵਾ।
ਹਾਂਜੀ।
ਇਹ ਘਰੇ ਹੀ ਵੀਰ ਜੀ ਉਹਨਾਂ ਦੇ ਸੂਈ, ਗੱਭਣ ਲਿਆਂਦੀ ਸੀ ਤੇ ਫਿਰ ਘਰੇ ਹੀ ਲਾ ਲਈ ਸੀ ਵੀਰ ਜੀ ਉਹਨਾਂ ਨੇ, ਇਹਦਾ ਸੂ ਕੇ ਥਣ ਘੱਟ ਨਿਕਲ ਆਇਆ ਸੀ।
ਬਾਕੀ ਚਵਾ ਬਹੁਤ ਵਧੀਆ, ਬਾਕੀ ਐ ਥਣਾਂ ਦਾ ਕੋਈ ਭੂਰ ਛਟਾ ਨਹੀਂ ਆ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਹੁਣ 13-14 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਲੈ ਜਾ ਵੀਰ ਜੀ। ਕਿਹੜੇ ਥਣ 'ਚੋਂ ਧਾਰਾਂ ਘੱਟ ਜੇ ਵੀਰ ਜੀ?
ਇਹ ਬਹਿਣੀ ਵਾਲਾ ਅਗਲਾ।
ਬੈਣੀ ਵਾਲੇ ਤੋਂ ਅਗਲੇ ਥਣ 'ਚ ਧਾਰਾਂ ਘੱਟ ਆ। ਤੇ ਆ ਤਰ੍ਹਾਂ ਇੱਧਰੋਂ ਤੁਹਾਨੂੰ ਥਣ ਦਿਖਾ ਦਈਏ। ਹਾਂ, ਦੇਖ ਸਕਦੇ ਹੋ ਤਰ੍ਹਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਤੇ ਇੱਧਰੋਂ ਬੈਣੀ ਵਾਲੇ ਦੇ ਅਗਲੇ ਥਣ 'ਚ ਧਾਰਾਂ ਘੱਟ ਆ ਇਹਦੀ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ, 30,000 ਚੋਂ 2000 ਛੋਟ ਕਰ ਦਾਂਗੇ, 28,000 ਦੀ।
ਅੱਛਾ, 28,000 ਦੀ ਦੇ ਦੋਗੇ।
ਹਾਂਜੀ।
ਠੀਕ ਆ। ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਜਿਹੜਾ ਮੇਰਾ ਵੀਰ ਕੋਈ ਆਵੇ ਆਪਣੀ ਪਰਖ ਸਮਝਣਾ, ਕੋਈ ਆਪਣਾ ਤਸੱਲੀ ਕਰਕੇ ਫਿਰ ਮਾਲ ਡੰਗਰ ਖੜੇ।
ਤਸੱਲੀ ਕਰਕੇ ਖੜੇ ਹਨਾ। ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ।
ਬਾਕੀ ਇਹ ਵੀ ਵਹਿੜਾਂ ਘਰ ਪਾਲੀਆਂ ਨੇ,
ਬਾਕੀ ਆਹ ਦੋ ਵੱਛੀਆਂ ਘਰ ਦੀਆਂ ਪਾਲੀਆਂ ਵਾ।
ਇਹ 25 ਦਿਨ ਖੜਦੀ ਆ, ਦੋਂਦੀ ਵੱਛੀ ਆ ਤੇ ਇਹ ਮਹੀਨਾ ਇੱਕ ਖੜਦੀ ਆ ਜਰਸੀ।
ਇਹ ਜਿੱਦਣ ਤਿਆਰ ਹੋਈਆਂ ਤੇ ਉਦਣ ਪਾਵਾਂਗੇ, ਤਿਆਰ ਕਰਕੇ ਪਾਉਣੀਆਂ ਜੇ ਮਹੀਨਾ ਮਹੀਨਾ ਖੜਦੀਆਂ ਵਾ।
ਹਾਂਜੀ ਹਾਂ।
ਘਰ ਦੀਆਂ ਪਾਲੀਆਂ ਵੱਛੀਆਂ ਜਿਹੜੀਆਂ ਆਵਲੀਆਂ ਇੱਥੇ ਬੱਝੀਆਂ ਹੁੰਦੀਆਂ, ਜਿਸ ਤਰ੍ਹਾਂ ਉਹ ਵੀ ਜੋੜਾ ਤਿਆਰ ਕਰਨ ਦੇ ਆ। ਤੇ ਹੋਰ ਵੀ ਵੱਛੀਆਂ ਬੱਝੀਆਂ ਵਾ, ਕਾਫੀ ਵੱਛੀ ਚੰਗੀ ਘਰੇ ਪਾਲਣ ਦੇ ਆ।